ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ vallah mandi amritsar। ਦੋਸਤੋ, ਇਹ ਇੱਕ ਮਾਲੀ ਵੀਰ ਨੇ ਸੇਲ ਕਰਨਾ ਵਾ, ਚੰਗੀ ਕੁਆਲਿਟੀ ਦਾ ਮਾਲੀ ਹੈ, ਪਿਓਰ ਨੀਲੀ ਰਾਵੀ ਦਾ। ਨਿਸ਼ਾਨੀਆਂ ਸਾਰੀਆਂ ਵੇਖ ਸਕਦੇ ਹੋ ਦੋਸਤੋ ਤੁਸੀਂ ਵੀ। ਚਾਰੇ ਖੁਰ ਵੀ ਇਹਦੇ ਚਿੱਟੇ ਆ, ਪੂਛ ਵੀ ਚਿੱਟੀ ਹੈ। ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਪੂਰਾ ਕੱਦ ਕਾਠ ਹੈ, full heavy body weight। Face quality ਵੀ ਚੈੱਕ ਕਰ ਲਓ ਦੋਸਤੋ। ਟੇਢਾ ਚੀਰ ਹੈ, ਅੱਖਾਂ ਵੀ ਦੋਵੇਂ ਦੀਆਂ ਬਿੱਲੀਆਂ ਵਾ। ਸੋ ਦੋਸਤੋ, ਵੀਰ ਦਾ ਨਾਮ ਹੈਗਾ ਮਹਿਲ ਸਿੰਘ, ਪਿੰਡ ਤਲਵੰਡੀ ਸੋਭਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਡਿਟੇਲ ਸਾਰੀ ਇਸ ਮਾਲੀ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਕਿਹੜੇ ਏਰੀਆ ਤੋਂ ਆਏ ਵੀਰ ਜੀ?
ਤਲਵੰਡੀ ਸੋਭਾ ਸਿੰਘ ਜੀ।
ਇਹ ਪੂਰਾ ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਤਲਵੰਡੀ ਸੋਭਾ ਸਿੰਘ, ਦੂਜਾ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਵੀਰ ਜੀ, ਆਪਣਾ ਨਾਂ ਤੇ ਫੋਨ ਨੰਬਰ ਬੋਲ ਦਿਓ।
ਨਾਮ ਮਹਿਲ ਸਿੰਘ।
ਹਾਂਜੀ।
94632।
ਹਾਂਜੀ।
55241।
ਠੀਕ ਹੈ ਵੀਰ ਜੀ, ਘਰ ਦਾ ਹੀ ਮਾਲੀ ਆਪਣੇ?
ਹਾਂਜੀ, ਘਰ ਦਾ ਸਭ ਤਿਆਰ ਕੀਤਾ ਵਾ।
ਕਿੰਨੀ ਉਮਰ ਇਹਦੀ ਹੋ ਗਈ ਵੀਰ ਜੀ?
4 ਸਾਲ 2 ਮਹੀਨੇ ਹੋ ਗਏ।
ਠੀਕ ਹੈ ਜੀ, ਮੱਝਾਂ ਕ੍ਰੋਸ ਕਰਦਾ?
ਹਾਂਜੀ ਹਾਂਜੀ, ਬਹੁਤ ਰਿਜ਼ਲਟ ਵਧੀਆ।
ਕੀ ਰਿਕਾਰਡ ਹੈ ਇਹਦੀ ਮਾਤਾ ਦਾ ਦੁੱਧ ਦਾ?
17-18 ਕਿਲੋ ਰਿਕਾਰਡ।
17-18 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਨੇ ਜਿਹੜੀਆਂ ਮੱਝਾਂ ਮੁੱਝਾਂ ਕ੍ਰੋਸ ਕੀਤੀਆਂ, ਉਹਦੇ ਬੱਚੇ ਜਿਹੜੇ ਆਏ ਪਿੰਡ 'ਚ?
ਆਏ ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਬਹੁਤ ਵਧੀਆ ਬੱਚੇ, ਦੁੱਧ ਦਾ ਚੰਗਾ ਦਿੰਦੇ।
ਹਾਂਜੀ ਹਾਂਜੀ।
ਠੀਕ ਹੈ, ਤੋਰੋ ਮਾੜਾ ਜਿਹਾ ਜੀ। ਦੋਸਤੋ, 4 ਸਾਲ ਦੀ ਵੀਰ ਕਹਿੰਦਾ ਉਮਰ ਹੋ ਗਈ ਇਹਦੀ। ਚੰਗੇ ਕੱਦ ਕਾਠ ਦਾ ਵਾ। ਟੈਸਟੀਕਲ ਚੈੱਕ ਕਰ ਲਓ ਇਹਦੇ। ਮੋੜ ਲਾ, ਮੋੜ ਲਾ, ਮੋੜ ਲਾ ਲਿਆ। ਦੋਸਤੋ, ਉੱਚੇ ਲੰਬੇ ਕੱਦ ਕਾਠ ਦਾ ਵਾ, ਸੋਹਣਾ ਸੁਨੱਖਾ ਮਾਲੀ, ਪਿਓਰ ਨੀਲੀ ਰਾਵੀ ਦਾ। ਮੁੱਲ ਮਾਲੀ ਵੀਰ ਤੋਂ ਪੁੱਛ ਲੈਂਦੇ ਕੀ ਮੁੱਲ ਦਾ ਕਰਦਾ ਵਾ। ਮਸਤ ਚਾਲ ਹੈ ਇਹਦੀ। ਦੋਸਤੋ, ਫੇਰ ਇੱਕ ਵਾਰੀ ਚੈੱਕ ਕਰ ਲਓ ਕੱਦ ਕਾਠ ਦਾ। ਸਿੰਗ ਵੀ ਦੋਸਤੋ ਬਿਲਕੁਲ ਕੁੰਡੇ ਦੋਵੇਂ। ਕਿੰਨਾ ਮੁੱਲ ਕਰਦੇ ਵੀਰ ਜੀ ਦਾ?
ਹਾਂਜੀ, 1.5 ਲੱਖ ਰੁਪਇਆ ਕਰਦੇ ਆ, ਕੋਈ ਮਾਨਤਾ ਹੋ ਜੂ ਜੋ ਕੋਈ।
ਠੀਕ ਹੈ ਜੀ, ਨੰਬਰ ਵੀਰ ਜੀ ਆਪਣਾ ਫੇਰ ਇੱਕ ਵਾਰੀ ਬੋਲ ਦਿਓ।
94632 55241।
ਹਾਂਜੀ। ਠੀਕ ਹੈ ਵੀਰ, ਠੀਕ ਹੈ ਜੀ।